PPCC ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਡਟ ਕੇ ਵਿਰੋਧ ਕੀਤਾ ਗਿਆ ਔਰ ਵਿਰੋਧ ਕਰਨ ਵਾਲੇ ਹੋਰ ਕੋਈ ਨਹੀਂ ਸਗੋਂ ਕਾਂਗਰਸ ਪਾਰਟੀ ਦੇ ਆਪਣੇ ਲੀਡਰ ਦੱਸੇ ਜਾ ਰਹੇ ਨੇ। ਹੇਠਲੇ ਪੱਧਰ ਦੇ ਉੱਤੇ ਜਿਹੜੇ ਵਰਕਰ ਨੇ ਉਹਨਾਂ ਨੇ ਵਿਰੋਧ ਕੀਤਾ ਹੈ ਔਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਆਪਣੇ ਹੀ ਪ੍ਰਧਾਨ ਦਾ ਵਿਰੋਧ ਕਰ ਰਹੇ ਹੋ ਤੇ ਉਹਨਾਂ ਨੇ ਸਿੱਧਾ ਕਿਹਾ ਕਿ ਇਹ ਕਿਹੜਾ ਪ੍ਰਧਾਨ ਹੈ। ਦਰਅਸਲ ਵਿਰੋਧ ਇਸ ਗੱਲ ਦਾ ਹੋ ਰਿਹਾ ਸੀ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਬਾਹਰੋਂ ਲਿਆ ਕੇ ਤੇ ਪਟਿਆਲੇ ਦੀ ਉਮੀਦਵਾਰੀ ਦੇ ਦਿੱਤੀ ਹੈ ਔਰ ਇਸ ਤੋਂ ਪਹਿਲਾਂ ਵੀ ਜਦੋਂ ਇਹ ਚਰਚਾਵਾਂ ਚੱਲ ਰਹੀਆਂ ਸੀ ਉਸ ਵੇਲੇ ਵੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ, ਕਾਂਗਰਸ ਦੇ ਜਿਹੜੇ ਵਰਕਰ ਨੇ ਖਾਸ ਕਰਕੇ ਉਹ ਵਿਰੋਧ ਕਰ ਰਹੇ ਸੀ ਕਿ ਬਾਹਰਲਾ ਬੰਦਾ ਲਿਆ ਕੇ ਉਮੀਦਵਾਰੀ ਨਹੀਂ ਦਿੱਤੀ ਜਾਵੇਗੀ, ਨਾ ਹੀ ਅਸੀਂ ਸਵੀਕਾਰਾਂਗੇ। ਪਰ ਕਾਂਗਰਸ ਪਾਰਟੀ ਨੇ ਉਹੀ ਕੀਤਾ। ਖੈਰ ਕਰਨਾ ਵੀ ਬਣਦਾ ਸੀ ਕਿਉਂਕਿ ਕਾਂਗਰਸ ਪਾਰਟੀ ਦੇ ਕੋਲ ਇਹੋ ਜਿਹਾ ਲੀਡਰ ਕੋਈ ਨਹੀਂ ਸੀ ਜਿਹੜਾ ਬੀਬੀ ਪਰਨੀਤ ਕੌਰ ਨੂੰ ਸਿੱਧੀ ਚੁਣੌਤੀ ਦੇ ਸਕਦਾ ਸੀ। ਬੀਬੀ ਪਰਨੀਤ ਕੌਰ ਨੇ 5 ਵਾਰ ਦੇ ਵਿੱਚੋਂ 4 ਵਾਰ ਤਾਂ ਇਸ ਸੀਟ ਦੇ ਉੱਤੇ ਆਪਣਾ ਦਬਦਬਾ ਬਣਾ ਕੇ ਰੱਖਿਆ ਔਰ ਇਹਨਾਂ ਪੰਜਾਂ ਵਾਰਾਂ ਦੇ ਵਿੱਚੋਂ ਜੇ ਇੱਕ ਵਾਰ ਹਾਰੇ ਵੀ ਨੇ ਤੇ ਉਹ ਡਾਕਟਰ ਧਰਮਵੀਰ ਗਾਂਧੀ ਦੇ ਖਿਲਾਫ ਹਾਰੇ ਨੇ। ਡਾਕਟਰ ਧਰਮਵੀਰ ਗਾਂਧੀ ਨੇ ਉਹਨਾਂ ਨੂੰ ਹਰਾ ਕੇ ਤੇ ਇਸ ਸੀਟ ਦੇ ਉੱਤੇ ਆਪਣਾ ਦਬਦਬਾ ਕਾਇਮ ਕੀਤਾ ਸੀ। ਪਰ ਉਸ ਤੋਂ ਬਾਅਦ ਦੁਬਾਰਾ ਡਾਕਟਰ ਧਰਮਵੀਰ ਗਾਂਧੀ ਆਮ ਆਦਮੀ ਪਾਰਟੀ ਛੱਡ ਦਿੰਦੇ ਨੇ। ਆਮ ਆਦਮੀ ਪਾਰਟੀ ਛੱਡਣ ਤੋਂ ਬਾਅਦ ਅਗਲੀਆਂ ਚੋਣਾਂ ਜਿਹੜੀਆਂ ਨੇ ਉਹ ਆਜ਼ਾਦ ਲੜਦੇ ਨੇ, ਉਸ ਤੋਂ ਬਾਅਦ ਆਪਣੀ ਪਾਰਟੀ ਬਣਾ ਲੈਂਦੇ ਨੇ। ਪਰ ਹੁਣ ਦੁਬਾਰਾ ਡਾਕਟਰ ਧਰਮਵੀਰ ਗਾਂਧੀ ਮੈਦਾਨ 'ਚ ਆ ਗਏ ਨੇ, ਪਰ ਹੁਣ ਪੱਲਾ ਫੜਿਆ ਕਾਂਗਰਸ ਪਾਰਟੀ ਦਾ। ਖੈਰ ਇਸ ਤੋਂ ਬਾਅਦ ਧਰਮਵੀਰ ਗਾਂਧੀ ਦੀ ਉਮੀਦਵਾਰੀ ਤੋਂ ਬਾਅਦ ਹੁਣ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਆ ਉਹ ਖਫਾ ਹੈ, ਪਟਿਆਲਾ ਸੀਟ ਤੋਂ ਖਾਸ ਕਰਕੇ ਖਫਾ ਹੈ। ਲੀਡਰਸ਼ਿਪ ਸ਼ਾਇਦ ਇਹ ਨਹੀਂ ਸਮਝਦੀ ਕਿ ਇਸ ਸਥਿਤੀ ਦੇ ਵਿੱਚ ਜਿੱਥੇ ਕਾਂਗਰਸ ਨੂੰ ਆਪਣਾ ਗੜ੍ਹ ਬਚਾਉਣਾ ਜ਼ਰੂਰੀ ਹੈ ਤਾਂ ਕਾਂਗਰਸ ਕੁਝ ਵੀ ਕਰੇਗੀ ਕਿ ਉਹ ਆਪਣਾ ਗੜ੍ਹ ਬਚਾ ਸਕੇ। ਉਹ ਕਹਾਵਤ ਜਿਵੇਂ ਕਹਿੰਦੀ ਹੈ ਕਿ everything is fair in love and war, ਔਰ ਇਹੋ ਜਿਹੀ ਸਥਿਤੀ ਦੇ ਵਿੱਚ ਉਹੀ ਤਰੀਕਾ ਕਾਂਗਰਸ ਨੇ ਅਖਤਿਆਰ ਕੀਤਾ। ਧਰਮਵੀਰ ਗਾਂਧੀ ਨੂੰ ਬਾਹਰੋਂ ਲਿਆ ਕੇ ਉਮੀਦਵਾਰੀ ਜ਼ਰੂਰ ਦਿੱਤੀ ਗਈ ਹੈ, ਪਰ ਕਾਂਗਰਸ ਪਾਰਟੀ ਜਾਂ ਫਿਰ ਕੋਈ ਵੀ ਪਾਰਟੀ ਹੋਵੇ ਉਹਨਾਂ ਦੇ ਬਿਹਾਫ ਉੱਤੇ ਇੱਕ ਗੱਲ ਜ਼ਰੂਰ ਬਣਦੀ ਹੈ ਕਿ ਹਰ ਇੱਕ ਪਾਰਟੀ ਨੂੰ ਆਪਣਾ ਕੇਡਰ ਸਟਰੋਂਗ ਕਰਨਾ ਚਾਹੀਦਾ, ਆਪਣੇ ਲੀਡਰਾਂ ਨੂੰ ਇੰਨਾ ਸਟਰੋਂਗ ਕਰਨਾ ਚਾਹੀਦਾ ਕਿ ਉਹ ਲੋਕਾਂ ਦੇ ਵਿੱਚ ਵਿਚਰਨ, ਲੋਕ ਉਹਨਾਂ ਨੂੰ ਪਛਾਣਨ। ਸਾਰੀਆਂ ਪਾਰਟੀਆਂ ਦੇ ਵਿੱਚ ਬਹੁਤ ਕਰਕੇ ਲੀਡਰ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਲੋਕ ਪਛਾਣਦੇ ਹੀ ਨਹੀਂ, ਜਿਨ੍ਹਾਂ ਦਾ ਚਿਹਰਾ ਹੀ ਕਦੀ ਨਹੀਂ ਦੇਖਿਆ ਹੁੰਦਾ। ਪਰ ਜ਼ਰੂਰ ਜਦੋਂ ਇਲੈਕਸ਼ਨਸ ਦਾ ਸਮਾਂ ਆਉਂਦਾ ਉਹ ਲੋਕ ਸੜਕਾਂ ਦੇ ਉੱਤੇ ਗੱਡੀਆਂ ਵਾਂਗ ਫੈਲ ਜਾਂਦੇ ਨੇ, ਇੱਧਰ ਉੱਧਰ ਉਹ ਲੀਡਰ ਫਿਰਦੇ ਨੇ, ਲੋਕਾਂ ਦੇ ਵਿੱਚ ਜਾਂਦੇ ਨੇ। ਲੋਕ ਚੋਣ ਹੋਣ ਤੱਕ ਤਾਂ ਇਹੀ ਨਹੀਂ ਪਛਾਣ ਸਕਦੇ ਕਿ ਇਹ ਲੀਡਰ ਹੈ ਕੌਣ, ਇਹਦਾ ਨਾਂ ਕੀ ਹੈ, ਕਿਹੜੀ ਪਾਰਟੀ ਦੇ ਨਾਲ ਤਾਲੁਕ ਰੱਖਦਾ ਔਰ ਸਾਡਾ ਕੀ ਸਵਾਰਨ ਆਇਆ। ਜਦੋਂ ਤੱਕ ਲੋਕ ਸਮਝਣ ਲੱਗਦੇ ਨੇ ਉਦੋਂ ਚੋਣਾਂ ਪੈ ਜਾਂਦੀਆਂ ਨੇ, ਲੀਡਰ ਵਾਪਸ ਆਪੋ ਆਪਣੇ ਘਰਾਂ ਦੇ ਵਿੱਚ ਵੜ ਜਾਂਦੇ ਨੇ, ਵਾਪਸ ਆਪੋ ਆਪਣੇ ਕੰਮਕਾਰ 'ਚ ਪੈ ਜਾਂਦੇ ਨੇ, ਆਪੋ ਆਪਣਾ ਬਿਜ਼ਨਸ ਸਾਂਭਣ ਲੱਗ ਜਾਂਦੇ ਨੇ, ਲੋਕ ਫਿਰ ਉਹਨਾਂ ਨੂੰ ਭੁੱਲ ਜਾਂਦੇ ਨੇ। ਆਪਣੇ ਲੀਡਰਾਂ ਨੂੰ ਸਟਰੋਂਗ ਕਰਨਾ ਚਾਹੀਦਾ ਹੈ, ਆਪਣੇ ਲੀਡਰਾਂ ਨੂੰ ਜ਼ਿਲ੍ਹਿਆਂ ਪੱਧਰ ਦੇ ਉੱਤੇ, ਹਲਕਿਆਂ ਪੱਧਰ ਦੇ ਉੱਤੇ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਉਤਾਰਨਾ ਚਾਹੀਦਾ ਹੈ, ਲੋਕਾਂ ਨਾਲ ਮੇਲ ਮਿਲਾਪ ਰੱਖਣਾ ਚਾਹੀਦਾ ਤਾਂ ਕਿ ਪਾਰਟੀਆਂ ਦਾ ਉਹ ਰਸੂਖ ਬਣਿਆ ਰਹੇ। ਔਰ ਜਦੋਂ ਇਹੋ ਜਿਹੀ ਸਥਿਤੀ ਬਣੇ ਉਸ ਵੇਲੇ ਪਾਰਟੀ ਦੇ ਕੋਲ ਸੈਕੰਡ ਆਪਸ਼ਨ ਬਣਿਆ ਰਵੇ, ਪਾਰਟੀ ਦੇ ਕੋਲ ਆਪਣਾ ਕੇਡਰ ਜਿਹੜਾ ਆ ਉਹ ਇੰਨਾ ਮਜ਼ਬੂਤ ਹੋਣਾ ਚਾਹੀਦਾ। ਪਰ ਸ਼ਾਇਦ ਅੱਜ ਦੇ ਵੇਲੇ ਦੇ ਵਿੱਚ ਹਰ ਇੱਕ ਪਾਰਟੀ ਇਸ ਅਵਸਥਾ ਚੋਂ ਲੰਘ ਰਹੀ ਹੈ ਕਿ ਉਸ ਦਾ ਕੇਡਰ ਹੀ ਸਟਰੋਂਗ ਨਹੀਂ ਹੈ।
ਅੱਜ ਇਧਰੋਂ ਤੋੜ ਕੇ ਤੇ ਉਧਰਲੇ ਪਾਸੇ ਉਮੀਦਵਾਰੀ ਲਾਈ ਜਾ ਰਹੀ ਹੈ, ਕਦੀ ਕਿਸੇ ਪਾਰਟੀ 'ਚੋਂ ਤੋੜ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਉਮੀਦਵਾਰੀ ਲਾਈ ਜਾ ਰਹੀ ਹੈ। ਇਹ ਹਾਲਾਤ ਜੋ ਬਣੇ ਹੋਏ ਨੇ, ਪੱਤਰਕਾਰ ਹਮੀਰ ਸਿੰਘ ਦੀ ਗੱਲ ਬੇਹੱਦ ਸਪਸ਼ਟ ਨਜ਼ਰ ਆ ਰਹੀ ਹੈ ਕਿ ਇਸ ਵੇਲੇ ਸਿਆਸਤ ਫਲੈਟ ਹੋ ਚੁੱਕੀ ਹੈ। ਖੈਰ, ਕਾਂਗਰਸ ਪਾਰਟੀ ਦੇ ਵਰਕਰਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਵਿਰੋਧ ਕੀਤਾ, ਜੰਮ ਕੇ ਨਾਅਰੇਬਾਜ਼ੀ ਕੀਤੀ। ਉਸ ਵੇਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਹਨਾਂ ਨੂੰ ਉਂਗਲ ਦਿਖਾਉਂਦੇ ਨਜ਼ਰ ਆਏ ਨੇ, ਗੁੱਸੇ ਦੇ ਵਿੱਚ ਉਹਨਾਂ ਨੂੰ ਦਬਕਾਉਂਦੇ ਨਜ਼ਰ ਆਏ ਨੇ। ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਸ ਤੋਂ ਬਾਅਦ ਆਪਣੇ ਲੀਡਰਾਂ ਦੇ ਵਾਸਤੇ ਇੱਕ ਬਿਆਨ ਵੀ ਜਾਰੀ ਕੀਤਾ। ਆਖਰਕਾਰ ਕੀ ਉਹ ਸਾਰਾ ਮਾਮਲਾ ਹੋਇਆ, ਆਓ ਉਹਨਾਂ ਦੇ ਬਿਆਨਾਂ ਤੋਂ ਸੁਣਦੇ ਹਾਂ।
ਮੈਂ ਸਮਝਦਾ ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਔਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਕਿਹਾ ਕਿ ਆਹ ਸਾਡਾ ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਹੈ। ਪਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਦਿਵਾਓਗੇ, ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ, ਨਾ ਤੇ ਮੈਂ ਥਾਣਿਆਂ 'ਚ ਜਾਊਂਗਾ, ਨਾ ਮੈਂ
ਦੇਖੋ, ਮੇਰੀ ਇਹ ਬੇਨਤੀ ਹੈ, ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ 'ਚ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ 'ਚ, ਵਰਕਰਾਂ ਨੂੰ ਭਰੋਸਾ ਹੈ ਗੁਰਸ਼ਰਨ ਰੰਧਾਵਾ 'ਚ, ਨਿਰਮਲ ਸਿੰਘ ਸ਼ਤਰਾਣਾ 'ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ 40-40 ਸਾਲ ਆਪਦੇ ਲੋਕਾਂ ਦੀ ਬਾਂਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ 50 ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਏਗੀ।
ਵੜਿੰਗ ਸਾਹਿਬ, ਕਾਂਗਰਸੀ ਵਰਕਰ ਜਿਹੜੇ ਵੋਟਰ ਨੇ, ਵੋਟਰ ਕਹਿੰਦੇ ਅਸੀਂ ਵੋਟ ਨਹੀਂ ਪਾਵਾਂਗੇ ਧਰਮਵੀਰ ਗਾਂਧੀ ਨੂੰ, ਵੋਟਰਾਂ ਤੋਂ ਬਿਨਾਂ ਕਿਵੇਂ ਚੱਲਾਂਗੇ ਆਪਾਂ?
ਧਰਮਵੀਰ ਗਾਂਧੀ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਹੈਗੇ ਜਾਣਗੇ ਜੀ?
100% ਜਾਣਗੇ।
ਕਦੋਂ ਸ਼ੁਰੂ
ਜੇ ਨਾ ਜਾਣਾ ਹੁੰਦਾ ਤੇ ਫਿਰ ਕਾਂਗਰਸ ਦਾ ਝੰਡਾ ਥੋੜੀ ਲਾਉਣਾ ਸੀ। ਇਹ ਇਹਨਾਂ ਦੇ ਖੂਨ 'ਚ ਕਾਂਗਰਸ ਹੈ। ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ।
Subscribe to One India channel and never miss an update.